ਜਿਹੜੀ ਕਾਂਗਰਸ ਪਾਰਟੀ ਦੇ ਪ੍ਰੈਜ਼ੀਡੈਂਟ ਨੇ ਉਹ ਮੈਨੂੰ ਤਾਂ ਇਹ ਗੱਲ ਪਹਿਲਾਂ ਹੀ ਪਤਾ ਸੀ ਵੀ ਉਹ ਜੋ ਵੀ ਉਹਨਾਂ ਦਾ ਕਦੇ ਵੀ ਲੋਕਲ ਕੈਂਡੀਡੇਟ ਤੇ ਉਹਨਾਂ ਦਾ ਵਿਸ਼ਵਾਸ ਹੀ ਨਹੀਂ ਸੀ ਤਾਂ ਹੀ ਤਾਂ ਮੈਂ ਭਾਜੀਪੀ ਦੇ ਹੋਰ ਵੀ ਬਹੁਤ ਵੱਡੇ ਕਾਰਨ ਨੇ ਪਰ ਉਹ ਕਿਤੇ ਨਾ ਕਿਤੇ ਲੁਧਿਆਣੇ ਦੀ ਕਾਂਗਰਸ ਪਾਰਟੀ ਨੂੰ ਕਾਂਗਰਸ ਬਿਲਕੁਲ ਅਗਨੋਰ ਕਰ ਰਹੀ ਸੀ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਲੁਧਿਆਣਾ ਦੀ ਉਹ ਇਹ ਸਮਝ ਰਹੀ ਸੀ ਵੀ ਉਹਨਾਂ ਦੇ ਵਿੱਚ ਕੋਈ ਕਾਬਲੀਅਤ ਹੀ ਨਹੀਂ ਉਹਨਾਂ ਦੇ ਉਹਨਾਂ ਦੇ ਵਿੱਚ ਕੋਈ दम ਹੀ ਨਹੀਂਗਾ ਇਹ ਉਹਨਾਂ ਦੀ ਸੋਚ ਬਹੁਤ ਜ਼ਰਦੀ ਸੀ ਤੇ ਇਸੇ ਕਰਕੇ ਉਹ ਬਾਹਰਲੇ ਕੈਂਡੀਡੇਟ ਦੀ ਉਹ ਲਗਾਤਾਰ ਗੱਲ ਕਰਦੇ ਆ ਰਹੇ ਸੀ ਜੇ ਲੋਕਲ ਟੈਂਡ ਕੈਂਡੀਡੇਟ ਨੂੰ ਟਿਕਟ ਦੇਣੀ ਹੁੰਦੀ ਤਾਂ ਪਹਿਲੇ ਦਿਨ ਬਾਕੀਆਂ ਦੇ ਨਾਲ ਹੀ ਅਨਾਉਂਸ ਹੋ ਜਾਂਦੀ ਇਹ ਉਦੋਂ ਹੀ ਕਲੀਅਰ ਹੋ ਗਿਆ ਸੀ ਵੀ ਲੁਧਿਆਣਾ ਦਾ ਕਿਸੇ ਵੀ ਕੈਂਡੀਡੇਟ ਤੇ ਜਾਂ ਕੈਂਡੀਡੇਟ ਨਹੀਂ ਕਿਸੇ ਵੀ ਲੀਡਰ ਤੇ ਉਹਨਾਂ ਦਾ ਵਿਸ਼ਵਾਸ ਨਹੀਂ ਰਿਹਾ ਉਹ ਇਸ ਬਹੁਤ ਵੱਡੀ ਉਹਨਾਂ ਚ ਗਲਤਫਹਿਮੀ ਸੀ ਇਹ ਉਹ ਗਲਤਫਹਿਮੀ ਦੇ ਸ਼ਿਕਾਰ ਹੋ ਗਏ ਤੇ ਅੱਜ ਉਹਨਾਂ ਨੇ ਬਾਹਰਲਾ ਕੈਂਡੀਡੇਟ ਜਿਹੜਾ ਉਹ ਦੇ ਤਾ ਤੇ ਬਾਹਰਲਾ ਕੈਂਡੀਡੇਟ ਤੁਸੀਂ ਆਪ ਅੰਦਾਜ਼ਾ ਲਾਓ ਉਹ ਬਾਹਰਲੇ ਤੋਂ ਜਦੋਂ ਆਉਂਦੇ ਹੁੰਦੇ ਆ ਉਹ ਕੀ ਕਰਦੇ ਹੁੰਦੇ ਆ ਉਹ ਸਿਰਫ ਕੁਝ ਪਾਰਕਾਂ 'ਚ ਸੈਰ ਕਰਨਗੇ ਸਵੇਰੇ-ਸਵੇਰੇ ਕੁਝ ਵੱਡੇ-ਵੱਡੇ ਘਰਾਨਿਆਂ ਦੇ ਕੋਲ ਜਾਣਗੇ ਕਿਉਂਕਿ ਉਹਰੇ ਚੰਗਾ ਇੰਡਸਟਰੀ ਇੰਡਸਟਰੀ ਤੇ ਚੰਗਾ ਫੰਡ ਇਕੱਠਾ ਹੋ ਜਾਏਗਾ ਚੰਗਾ ਪੂਰੇ بڑے ਵੱਡੇ ادارے ਨੇ ਵੱਡੇ ਵੱਡੇ ਹੋਟਲ ਨੇ ਉਹਦੇ ਵਿੱਚ ਉਹਨਾਂ ਦੇ ਵਿੱਚ ਉਹਨਾਂ ਦੇ ਲੋਕ ਰਹਿਣਗੇ ਆ ਕੇ ਚੰਗਾ ਇੰਜੋਏ ਕਰਨਗੇ ਤੇ ਉਹਨਾਂ ਦੇ ਪਾਰਟੀ ਦੇ ਲੀਡਰ ਬਾਹਰੋਂ ਆਉਣਗੇ ਉਹਨਾਂ ਦੀ ਉਹਰੇ ਚੰਗੀ ਦੇਖਭਾਲ ਵੱਡੇ ਵੱਡੇ ਫਾਰਮ ਹਾਊਸ ਜਿਹੜੇ ਆ ਉਹਨਾਂ ਨੂੰ ਮਿਲ ਜਾਣਗੇ ਇਹੋ ਜੀਆਂ ਚੀਜ਼ਾਂ ਕਰਨੀਆਂ ਸੀ ਉਹਨਾਂ ਨੇ ਇਸ ਕਰਕੇ ਉਹ ਗੇਮ ਹੀ ਇਹ ਬਣਾਈ ਵੀ ਸਿਰਫ ਉਹ ਲੁਧਿਆਣੇ ਚ ਕਾਂਗਰਸ ਪਾਰਟੀ ਆਪਣੇ ਉਹਰੇ ਚੰਗਾ ਪੈਸਾ ਲੁੱਟਣ ਚੰਗੇ ਆਰਾਮ ਹਰ ਚੀਜ਼ ਦਾ ਮਨਣ ਲਈ ਉਹ ਸਮਝ ਲਓ ਇੱਕ ਗਰਮੀਆਂ ਦੀਆਂ ਛੁੱਟੀਆਂ ਤੇ ਆਏ ਆ ਗਰਮੀਆਂ ਦੀ ਹੌਲੀਡੇਜ਼ ਜਿਹੜੀ ਹੁੰਦੀ ਹੈ ਨਾ ਉਹ ਹੌਲੀਡੇ ਮਨਾਉਣ ਆਏ ਆ ਤੇ ਉਹ ਛੁੱਟੀਆਂ ਮਨਾ ਕੇ ਚਲੇ ਜਾਣਗੇ ਇੱਕ ਤਰੀਕ ਨੂੰ ਤੁਹਾਨੂੰ ਲੱਗਦਾ ਕਿ ਮੈਂ ਤੁਹਾਨੂੰ ਸਮਝਾ ਦਵਾਂ ਕਿ ਮੁਕਾਬਲਾ ਵਿੱਚ ਨਹੀਂ ਹੈ ਕਿ ਰਾਜਾ ਬੜਿੰਗ ਨਹੀਂ ਮੈਂ ਬਿਲਕੁਲ ਕਦੇ ਵੀ ਰਾਜਾ ਬੜਿੰਗ ਦੀ ਗੱਲ ਨਹੀਂ ਕਰੂੰਗਾ ਗੱਲ ਆ ਕਾਂਗਰਸ ਕਾਂਗਰਸ ਐਸ ਵੇਲੇ ਬਿਲਕੁਲ ਨਿਬੜ ਚੁੱਕੀ ਆ ਕਾਂਗਰਸ ਪਾਰਟੀ ਦੇ ਕੱਲ ਦਿੱਲੀ ਦੇ ਪ੍ਰਧਾਨ ਜਿਹੜੇ ਔਰਜਾਈਨ ਦੇ ਕੇ ਚਲੇ ਗਏ ਕਾਂਗਰਸ ਪਾਰਟੀ ਮਤਲਬ ਤੁਸੀਂ ਅੰਦਾਜ਼ਾ ਲਾਓ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਕੇ ਚੰਡੀਗੜ੍ਹ ਰਜਗੀ ਸੀਟ ਉੱਤੇ ਅਲਾਈਅንስ ਕੀਤਾ ਏ ਕ੍ਰੁਕ ਖੇਤਰ ਚ ਅਲਾਈਅንስ ਕੀਤਾ ਏ ਦਿੱਲੀ ਚ بڑے بڑے ਸੰਦੀਪ 딕ਸ਼ਿਤ ਦੀ ਸ਼ੀਲਾ 딕ਸ਼ਿਤ ਤੇ بیٹے ਲਵਲੀ ਜੀ ਉਹੋ ਜੇ ਛੱਡ ਤੇ ਸਿਰਫ ਸਮਝੌਤਾ ਹੈ ਜਿਹੜਾ ਆਮ ਆਦਮੀ ਪਾਰਟੀ ਨਾਲ ਕਰ ਲਿਆ ਤੇ ਤੁਸੀਂ ਆਪ ਅੰਦਾਜ਼ਾ ਲਾਓ ਕਾਂਗਰਸ ਦੇ ਪੱਲੇ ਕੀ ਆ ਜਿਹੜੀ ਇੱਕ ਐਨੀਕ ਪਾਰਟੀ ਜਿਹਦੇ ਨਾਲ ਅਲਾਈਅੰਸ ਕਰਕੇ ਉਹ ਲੜ ਰਹੇ ਨੇ ਜੇ ਕਾਂਗਰਸ ਦੇ ਪੱਲੇ ਹੁੰਦਾ ਕੁਛ ਤਾਂ ਉਹ ਅਲਾਈਅੰਸ ਕਰਕੇ ਲੜਦੇ ਇਸ ਕਰਕੇ ਇਹ ਕੰਧ ਤੇ ਲਿਖਿਆ ਹੈ ਵੀ ਉਹਨਾਂ ਦਾ ਇਚਾਰਿਆਂ ਦੇ ਪੱਲੇ ਨਹੀਂਗਾ ਤਾਂ ਕਾਂਗਰਸ ਦੇ ਲੁਧਿਆਣਾ ਦੇ ਲੋਕਲ ਲੀਡਰਸ਼ਿਪ ਲਗਾਤਾਰ ਕਹਿ ਰਹੀ ਸੀ ਕਿ ਬਾਹਰੀ ਉਮੀਦਵਾਰ ਮਨਜ਼ੂਰ ਨਹੀਂ ਅਗਰ ਬਾਹਰੀ ਉਮੀਦਵਾਰ ਹੋਏਗਾ ਤਾਂ ਫਿਰ ਨਮਸਤੇ ਭਾਈ ਸਾਹਿਬ ਇਹਨਾਂ ਦੀ ਕੋਈ ਸੁਣਵਾਈ ਹੋਵੇ ਤਾਂ ਕਿਤੇ ਤਾਂ ਹੈ ਨਾ ਤੁਸੀਂ ਮੈਨੂੰ ਕਿਸੇ ਐਕਸ ਐਮ ਐਲ اے ਨੂੰ ਕਿਸੇ ਪ੍ਰਧਾਨ ਨੂੰ ਇੱਕ ਕੁਐਸਚਨ ਕਰਿਓ ਜਾ ਕੇ ਵੀ ਤੁਹਾਨੂੰ ਰਾਹੁਲ ਗਾਂਧੀ ਜੀ ਨੂੰ ਤੁਹਾਨੂੰ ਸੋਨੀਆ ਗਾਂਧੀ ਜੀ ਨੂੰ ਤੁਹਾਨੂੰ ਖੜਗੇ ਸਾਹਿਬ ਨੂੰ ਤੁਹਾਨੂੰ ਜੈਰਾਮ ਰਮੇਸ਼ ਨੂੰ ਤੁਹਾਨੂੰ ਕਿਸੇ ਵੀ ਲੀਡਰ ਨੂੰ ਕਿੰਨੇ ਸਾਲ ਹੋ ਗਏ ਤੁਹਾਡੀ ਉਹਨਾਂ ਨਾਲ ਟੈਲੀਫੋਨ ਤੇ ਵੀ ਗੱਲ ਹੋਈ ਉਹਨੂੰ ਮਿਲਣ ਤਾਂ ਬਹੁਤ ਦੂਰ ਦੀ ਗੱਲ ਛੱਡੋ ਤਾਂ ਕਿਸ ਤਰ੍ਹਾਂ ਦੇਖਦੇ ਹੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਅਸ਼ੋਕ ਪ੍ਰਾਸ਼ਰ ਪੱਪੀ ਨੇ ਤੇ ਹੋਰ ਕੈਂਡੀਡੇਟ ਵੀ ਨੇ ਉਹ ਤਾਂ ਜੋ ਖੇਰਾ ਸਾਹਿਬ ਕਹਿ ਰਹੇ ਤੁਹਾਡੇ ਮੂਰੇ ਹੀ ਆ ਮੈਨੂੰ ਕਹਿਣ ਦੀ ਤਾਂ ਲੋੜ ਹੀ ਨਹੀਂ ਤਾਂ ਤੁਸੀਂ ਮੰਨਦੇ ਹੋ ਕਿ ਤੁਹਾਡੀ ਭਗਵੰਤਬਾਨਾ ਜਾਰੀ ਦੇ ਚੱਲਦੇ ਹਲਕਾ ਕੈਂਡੀਡੇਟ ਉਤਾਰਿਆ ਨਹੀਂ ਪਰ ਖੇਰਾ ਸਾਹਿਬ ਦੀ ਗੱਲ ਸੁਣੋ ਤੁਸੀਂ ਮੇਰੀ ਨਾ ਸੁਣੋ ਖੇਰਾ ਸਾਹਿਬ ਦੀ ਮੰਨੋ